Morning, good morning. ਉਹ ਕੱਲ ਲੇਡੀਜ਼ ਆ ਗਈਆਂ ਨਵੀਆਂ? ਕਿੰਨੀਆਂ ਲੇਡੀਜ਼, ਕਿੰਨੇ ਜੈਂਟਸ ਆ?
ਮੈਂ ਜੈਂਟਸ ਜੂੰਟਸ ਕੁਛ ਨਹੀਂ ਵੇਖਿਆ, ਸਾਰੇ 45 ਨਾਗ ਆ।
ਕੁੱਲ ਮਿਲਾ ਕੇ 45 ਮੈਂਬਰਸ ਨਵੇਂ ਆਏ ਆ।
ਪੁਰਾਣੇ ਚੁਕਾਤੇ ਆ।
ਪੁਰਾਣੇ ਚਕਾਤੇ ਸਾਰੇ, ਦਾਣਾ ਦੂਣਾ ਪਾਤਾ? ਕੱਲ ਖਾਂਦੇ ਪਏ ਆ?
ਤੇ ਦਾਣਾ ਲਿਆ ਕੇ ਦਿੱਤਾ ਸੀ।
ਕਣਕ ਪਾਈ ਨਹੀਂ?
ਕਿਸੇ ਨੇ ਨਹੀਂ ਪਾਈ ਗੀ।
ਭੁੱਖੇ ਹੀ ਆ ਕੱਲ ਦੇ।
ਉਹ ਜਿਹਨੂੰ ਕਹਿ ਕੇ ਗਿਆ ਸੀ, ਉਹ ਤਾਂ ਆਪ ਢੀਚਕ ਢੀਚਕ ਮਾਰਦਾ ਤੁਰਿਆ ਫਿਰਦਾ ਜੀ, ਉਹਨੇ ਕੀ ਚੱਕਣਾ ਸੀ?
ਹਾਈ ਲੇਡੀਜ਼ ਐਂਡ ਜੈਂਟਸ। ਓਏ ਜੈਂਟਸ ਕਿੱਥੇ ਸਾਰੇ? ਤੇ ਭੈਣ ਦਿਓ ਵੀਰੋ, ਜੈਂਟਸ ਹੋ, ਤੁਹਾਨੂੰ ਦੱਸਤਾ, ਕਿਸੇ ਵੀ ਲੇਡੀ ਨੂੰ ਤੰਗ ਨਹੀਂ ਕਰਨਾ, ਠੀਕ ਆ ਨਾ? ਲੇਡੀਜ਼ ਫਸਟ ਆ, ਪਹਿਲਾਂ ਇਹ ਦਾਣੇ ਖਾਣਗੀਆਂ, ਆਫਟਰ ਤੁਸੀਂ ਭੁੱਖ ਵਿਖਾਓਗੇ, ਠੀਕ ਆ ਨਾ? ਕੋਈ ਵੀ ਰੰਡੀ ਬਾਜੀ ਨਹੀਂ ਕਰਨੀ ਰੰਡਿਓ। ਇਹ ਰੰਡੇ ਕਿੱਥੇ ਸਾਰੇ? ਹਾਜ਼ਰੀ ਲਵਾਇਆ ਕਰੋ ਰੋਜ਼। ਬਦਤਮੀਜ਼ੀਆਂ ਕਰਦੇ, ਕਿੱਦਾਂ ਠੁਮਕ ਠੁਮਕ ਤੁਰੇ ਫਿਰਦੇ ਆ, ਚਿਕਲ ਚਿਕਲ ਲਾਈ ਹੋਈ ਆ। ਯਾ
14 15 ਗਲਾਸ ਆ ਇਹਨਾਂ ਕੋਲੇ।
ਫੇਰ ਗਵਾਚ ਗਏ ਆ।
ਇਹਨਾਂ ਦੇ ਗਲਾਸ ਹੀ ਗਵਾਚੇ ਨੇ। ਜੇ ਉਹ ਜਵਾਕਾਂ ਨੇ ਪਾਣੀ ਪੀਣ ਲਈ ਉੱਥੇ ਕੱਪ ਰੱਖਿਆ ਸੀ, ਹੁਣ ਉਹ ਕੱਪ ਚੁੱਕ ਤੁਰਿਆ ਵਾ।
ਕੌਣ ਚੁੱਕ ਤੁਰਿਆ?
ਗੋਲੂ। ਵੀ ਨਿਗਾਹ ਨਹੀਂ ਮਾਰਨੀ, ਵੀਰ ਜੀ ਵੀਰ ਜੀ ਕਹਿ ਕੇ ਸਾਰ ਛੱਡਣਾ, ਉੱਥੇ ਜਾ ਕੇ ਨਿਗਾਹ ਨਹੀਂ ਮਾਰਨੀ ਵੀ ਅਸੀਂ ਜਿੱਥੇ ਗਲਾਸ ਸੁੱਟੇ ਅਸੀਂ ਚੁੱਕ ਕੇ ਵੇਖ ਲਈਏ।
ਹਾਂ, ਨਹੀਂ ਇਹ ਹਾਲੀ ਨਹੀਂ। ਆ ਚੱਲੀਏ। ਨਹੀਂ ਜਾਣਾ? ਕਿੱਥੇ ਨਹੀਂ ਜਾਣਾ? ਚਾ ਫਿਰ ਸਹੀ ਸਹੀ ਦੱਸ, ਤੇਰੀ ਮੰਮੀ ਮੋਟੀ ਕਿ ਪਤਲੀ?
ਠੀਕ।
ਠੀਕ ਨਹੀਂ, ਸਹੀ ਸਹੀ ਦੱਸ, ਨਹੀਂ ਮੈਂ ਟੀਕਾ ਜਾਣਾ ਲਵਾਉਣ, ਦੱਸ ਦੇ। ਹੈਂ, ਚੱਲ ਚੱਲੀਏ ਫਿਰ ਡਾਕਟਰਾਂ ਚੱਲੀਏ। ਸੱਚਾਈ ਨਹੀਂ ਨਿਕਲਦੀ ਵੀ ਤੇਰੇ ਮੂੰਹ ਅਜੇ। ਪਤਲੀ ਕਿ ਮੋਟੀ ਮੰਮੀ ਤੇਰੀ? ਸਹੀ ਸਹੀ ਦੱਸ ਦੇ। ਉਹ ਪਤਲਾ ਲੱਗਦੀ ਤੈਨੂੰ ਕਿਸੇ ਪਾਸਿਓਂ ਅੜੀ? ਤੇ ਤੂੰ ਕੀ ਆ ਫਿਰ? ਤੂੰ ਪਤਲੀ ਕਿ ਮੋਟੀ? ਤੇ ਮੰਮੀ ਤੇਰੀ ਕੀ ਆ? ਦੱਸ ਦੇ ਕੀ ਆ। Very good, very good morning Harleen, good morning ਕਹਦੇ ਸਨੈਪਚੈਟ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੈੱਡ ਛੱਡ ਦੋ ਤੇ ਉੱਠ ਜਾਓ, ਕਹਿ ਦੇ।
ਬੈੱਡ ਛੱਡ ਦੋ।
Very good. ਸਵੇਰੇ ਕੀ ਕਰਦੀ ਸੀ? ਸਵੇਰੇ ਕੀ ਕਰਦੀ ਸੀ ਉਹ ਦੱਸ ਪਹਿਲਾਂ। ਸੌ ਖਾ ਕੇ ਦੱਸ, ਸਵੇਰੇ ਕਰਦੀ ਸੀ। ਪ੍ਰਭ ਸਲਿਮ ਹੋਈ ਨਹੀਂ, ਨੋ ਮੋਰ ਐਕਸਰਸਾਈਜ਼।
ਪ੍ਰਭ ਚ ਐਚ ਤਾਂ ਪਾਈ ਨਹੀਂ ਗੀ। ਹਾਂ, ਮੈਂ ਐਕਸਰਸਾਈਜ਼ ਕਰਦੀ ਆ ਤੇ ਮੈਨੂੰ ਹੁਣ ਐਕਸਰਸਾਈਜ਼ ਨਹੀਂ ਲੱਗਦੀ ਵਿੱਚ, ਮੈਂ ਕੀ ਕਰਾਂ?
ਪ੍ਰਭ ਨੂੰ ਐਕਸਰਸਾਈਜ਼ ਨਹੀਂ ਲੱਗਦੀ ਇਹ ਚ, ਪ੍ਰਭ ਹੁਣ ਕੀ ਕਰੇ ਹਨਾ? ਤੇ ਬਾਕੀ ਬਾਈ ਦਾ ਵੇ ਤੁਹਾਨੂੰ ਲਵ you ਕਹਦੇ।
ਉਹੀ ਤਾਂ ਗਿਆ ਹੋਣਾ, ਹੋਰ ਘਰੇ ਤਾਂ ਵਰਤੀ ਨਹੀਂ।
ਜੇ ਬਾਬਾ, ਤੂੰ ਸਵੇਰੇ ਕਿੰਨੀ ਕੋਸ਼ਿਸ਼ ਕੀਤੀ ਮੂੰਹ ਬਣਾ ਕੇ, ਹਰਲੀਨ ਘਰੇ ਰਹੀ ਤੇ ਕਿੰਨੀ ਟਰਾਈ ਕੀਤੀ ਤੂੰ?
ਲੱਗਦਾ ਵੀ ਸਵੇਰੇ ਸਕੂਲ ਨਹੀਂ ਜਾਊਗੀ।
ਉਹਦੇ ਢਿੱਡ ਚ ਇਨਫੈਕਸ਼ਨ ਹੁੰਦੀ।
ਤੇ ਤੂੰ ਤਾਂ ਨੀ ਸਵੇਰੇ ਛੁੱਟੀ ਕਰਦੀ ਜਮਾ ਵੀ?
ਮੈਂ ਤਾਂ ਕੱਲ ਨੂੰ ਜਾਊਂਗੀ ਆ।
ਤਾਂ ਅੱਜ ਸਵੇਰੇ ਤੂੰ ਫੁੱਲ ਕੋਸ਼ਿਸ਼ ਕੀਤੀ ਕਿ ਛੁੱਟੀ ਮਾਰਨ ਦੀ, ਸਹੁੰ ਖਾ। ਇੱਧਰ ਮੂੰਹ ਕਰਕੇ ਤਾਂ ਗਈ।
ਝੂਠ ਬੋਲਦੀ।
ਆਦੀ ਮੰਮੀ ਨੂੰ ਸੱਚ ਅੱਖਾਂ 'ਚ ਅੱਖਾਂ ਪਾ ਕੇ ਕਹਿ ਦੇ ਕਿ ਟਰਾਈ ਤਾਂ ਮੈਂ ਫੁੱਲ ਮਾਰੀ ਸੀ।
ਐਕਟਿੰਗ ਨਹੀਂ ਕੀਤੀ ਸੀ ਮੈਂ ਕੋਈ ਵੀ। ਮੈਂ ਤਾਂ ਐਕਟਿੰਗ ਨਹੀਂ ਨਾ ਕੀਤੀ ਸੀ।
ਆਲਸ ਤਾਂ ਕੀਤਾ ਸੀ।
ਆਹ।
ਆਲਸ ਤਾਂ ਹੋ ਜਾਂਦਾ ਐ, ਆਲਸ ਤਾਂ ਹੋ ਜਾਂਦਾ ਨਾ ਬੱਬੀ। ਕੀਤਾ ਤੂੰ?
ਰਾਤ ਨੂੰ ਲਾਈਟ ਨਹੀਂ ਆਉਂਦੀ ਪਈ ਸੀ, ਮੈਂ ਤਾਰਾਂ ਲਵਾਈਆਂ ਹੁਣ ਇਹ ਚ ਮੇਰਾ ਨੀ ਕਸੂਰ ਕਿ ਨਹੀਂ ਲੱਭੀਆਂ ਗਈਆਂ। ਹਾਂ।
ਤੂੰ ਤਾਂ ਹੈਲਪ ਕਰਾਈ ਸੀ।
ਹਾਂ।
ਲਾਡਲੀ ਨੇ, ਅਰਲੀ ਨੇ ਤਾਂ ਹੈਲਪ ਕਰਾਈ ਸੀ ਨਾ। ਚੱਲ ਆਦੀ ਭੈਣ ਨੂੰ ਜੱਫੀ ਪਾ ਲਾ ਹੁਣ। ਪਿਆਰ ਨਹੀਂ ਹੁੰਦਾ ਤੈਨੂੰ ਉੱਤੇ? ਆਏ ਓਏ, ਇਹ ਪਤਲੀ ਕਿ ਤੂੰ ਮੋਟੀ?
ਇਹ ਪਤਲੀ ਮੋਟੀ।
ਤੂੰ ਪਤਲੀ ਹੋਣਾ ਤੇ ਜਿੰਨੀ ਫਿਰ ਤੂੰ ਸੋਹਣੀ ਨਹੀਂ ਲੱਗਣਾ।
ਨਾ, ਮੈਂ ਪਤਲੀ ਹਾਂ।
ਫਿਰ ਐਕਸਰਸਾਈਜ਼ ਕਰਨ ਜਾ ਸਕੂਲੇ ਹੁਣ।
ਜਾਣਾ ਲੱਗ ਨਹੀਂ ਜਾਂਦਾ ਹਾਲੇ।
ਓਏ,
ਕਿੰਨੇ ਦਿਨ ਹੋ ਗਏ ਅਸੀਂ ਗਏ ਨਹੀਂ ਗੇ ਸਕੂਲੇ। ਮੈਂ ਕਹਿੰਦਾ ਹਾਲੇ ਕਿੰਨੇ
ਤੇਰੇ ਤਾਂ ਹੱਥ ਤੇ ਮਹਿੰਦੀ ਬੜੀ ਚੜੀ ਓ, ਤੇਰਾ ਵਿਆਹ ਵੀ ਛੇਤੀ ਹੋ ਜਾਣਾ, ਨੀਂਦ ਦਾ ਵੀ ਛੇਤੀ। ਏਕਮ ਤੇਰਾ ਵੀ, ਆਏ ਓਏ ਏਕਮ ਦਾ ਵੀ।
ਇਹ ਕੰਮ ਤਾਂ ਪਹਿਲਾਂ ਹੋ ਗਿਆ ਵੇਖੇ।
ਆ ਵੱਡੀ ਤਾਂ ਤੂੰ ਆ।
ਆ ਮੰਮਾ ਜੀ ਛੋਟੇ ਸੀ ਉਹਨਾਂ ਸਾਰਿਆਂ ਨੂੰ ਪਹਿਲਾਂ ਹੋ ਗਿਆ।
ਨਿੱਕੇ ਮਾਮੇ ਦਾ ਪਹਿਲਾਂ ਹੀ ਹੋ ਗਿਆ, ਉਹ ਕਿਤੇ ਹੋਰ ਹੀ ਕਿਤੇ ਦੁਨੀਆਦਾਰੀ ਸੀ, ਹੁਣ ਤੇਰਾ ਹੀ ਹੋਣਾ ਪਹਿਲਾਂ।
ਸਾਰੇ ਨਾਲ ਪਹਿਲਾਂ ਨਹੀਂ ਆਇਆ ਸੀ, ਪਹਿਲਾਂ ਤਾਂ ਮੰਮਾ ਜੀ ਆਇਆ ਸੀ ਫਿਰ।
ਐ ਕਰ ਚਾਰ ਪੰਜ ਵਲੇਟੇ ਓਏ, ਚਾਰ ਪੰਜ ਵਲੇਟੇ ਮਰਾ ਦੇ ਇਹਦੇ ਓਏ ਕਾਕੇ। ਬਾਂਹ ਵੇਖੀ ਉਹਦੀ ਬਾਂਹ।
ਆਹ ਤਾਂ ਲੱਕ ਤੇ ਵੱਜ ਜਾਣੇ, ਲੱਕ ਤੇ ਵੱਜ
ਤੂੰ ਲੱਕ ਤੋਂ ਚੈੱਕ ਕਰਾ ਉਹਦਾ।
ਆ, ਲੱਕ ਤੇ ਵੱਜ ਜਾਣਾ।
ਲੈ ਵੀ ਰੋਟੀ ਆ ਗਈ ਜੇ ਚਾਰ ਨਾਲ ਅੰਬ ਦੇ ਨਾਲ, ਤੇ ਹੋਰ ਕੀ ਚਾਹੀਦਾ? ਤੇ ਨਾਲ ਮੱਖਣੀ ਐ ਇੰਨੀ। ਚੱਲ ਨੱਪੀ ਹੋਏ, ਵੇਖੀ ਬਾਂਹ ਕੱਟੀ, ਉਹ ਵੇਖੀ ਨਾੜਾਂ ਫੁੱਲ ਗਈਆਂ ਉਹਦੀਆਂ।
ਭੂਕਣੇ ਵਰਗੀ ਬਾਂਹ ਵੇਖ।
ਭੂਕਣੇ ਵਰਗੀ ਵਾਕੇ। ਇਹਨਾਂ ਦੀ ਮਾਤਾ ਤੇ ਚੁੱਲ੍ਹੇ 'ਚ ਫੂਕੇ ਦੀ ਬਾਂਹ ਨਹੀਂ ਮਾਰਦੀ ਹੋਣੀ ਫਿਰ ਹਨਾ। ਲੈ ਵੀ ਉਹ ਵੇ ਟੇਢੀ ਹੋ ਗਈ ਉਹ, ਘੁੱਟਦੀ ਉਹਨੇ ਬਾਂਹ।
ਧੌਣ ਤੇ ਵਲ ਪਿਆ ਅੱਜ ਦੀ ਧੌਣ ਟੇਢੀ ਦੀ ਉੱਥੇ ਨਾ ਆਉਂਦਾ ਕਦੀ ਵੀ ਉਧਰ ਹੀ
ਇਹਦਾ ਪਤਾ ਹੁਣ ਫਿਰ ਫੇਰ ਹੀ ਲੱਗੂ ਗੋਟੀ ਜੀ ਚੱਲਦੀ ਕਿ ਨਹੀਂ ਚੱਲਦੀ। ਬਾਈ ਤੂੰ ਰਹਿਣ ਦੇ ਜ਼ੋਰ ਲਵਾਉਣ ਨੂੰ, ਤੂੰ ਬਸ ਆਸਰਾ ਰੱਖੀ ਵੀ ਪਿੱਛੇ ਨਾ ਰੁੜੇ। ਬਹਿ ਗਿਆ ਨਹੀਂ। ਓ ਸਿੱਧਾ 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 ਜ਼ੋਰ ਸਿੱਧਾ। ਚੱਲ ਗਈ ਆ ਜਾਂਦੀ ਆ, ਆ ਜਾਂਦੀ ਓ। ਸ਼ੁਕਰ ਮਨਾ ਬਈ ਝਟਕਾ ਨਹੀਂ ਮਰਾਇਆ, ਨਹੀਂ ਤੇ ਆਪਾਂ ਪਿੱਛੇ ਸ਼ਟਰ ਦਾ ਸਾਰਾ ਕੁੰਡਾ ਕਰ ਦੇਣਾ ਸੀ। ਆਹੋ, ਜੇ ਝਟਕੇ ਮਰਾਉਣ ਲੱਗ ਪੈਂਦੇ ਤੇ। ਬਸ ਠੀਕ ਆ, ਹੁਣ ਗਾਂਹ ਹੀ ਰੱਖ, ਪਿੱਛੇ ਨੂੰ ਜਾਂਦੀ ਊ।
ਨਾ ਲਾ ਦੀ ਥੱਲੇ।
ਲੈ ਲੈ ਜਾ ਤੂੰ ਹਲੇ ਗਾਂਹ ਨੂੰ। ਆ ਲੈ।
ਆ ਜਾਂਦਾ ਸਹੀ ਆ। ਸੀਤਾ ਭੁੱਲੇ ਸਾਲੇ ਨੂੰ। ਕਮਲੇ ਨਹਿਰ ਵਿਭਾਗ ਚ ਲਵਾ ਦਾਂਗੇ ਤੈਨੂੰ, ਖਤਰੇ ਦਾ ਨਿਸ਼ਾਨ ਦੂਰੋਂ ਹੀ ਦਿਖ ਜਿਆ ਕਰਨਾ।
ਜੇਬਾਂ ਨਹੀਂ ਲਵਾਈਆਂ,
ਹੈ ਨਹੀਂ ਜੇਬਾਂ?
ਜੇਬਾਂ ਹੀ ਨਹੀਂ।
ਆਈ।
ਉੱਠੀ ਤਾਂ ਨਹੀਂ ਪਾਇਆ ਹੈ ਨਹੀਂ।
ਉਹ ਬੱਸ ਕਰੋ, ਲੈ ਲੜਨ ਲੱਗ ਪਏ ਆ, ਦੱਸ ਕੋਈ ਨਹੀਂ ਹਾਲ ਇਹਨਾਂ ਦਾ। ਫੋਟੋ ਨਹੀਂ ਖਿੱਚੀ ਜਾਂਦੀ, ਵੇਖ ਲੈ ਇਹਨਾਂ ਦੇ ਇੱਕ ਔਖਾ ਕੰਮ ਬਸ ਦੰਦ ਹੀ ਕੱਢੀ ਜਾਂਦੇ ਤੇ।
ਆਏ ਮੈਕਡੀ ਦੇ ਤੇ ਕਾਕੇ ਨੂੰ ਕਿਹਾ ਚਿਕਨ ਮਹਾਰਾਜਾ ਬਰਗਰ ਖਾ ਲੈ ਇਹਨਾਂ ਦਾ, ਕਹਿੰਦਾ ਨਹੀਂ ਇਹ ਭਾਰਾ ਹੋ ਜਾਂਦਾ ਵਾ, ਫਿਰ ਇਹਨੂੰ ਨਿੱਕਾ ਕਰਾਤਾ। ਫਿਰ ਸਾਡੇ ਮੂੰਹ ਵੱਲ ਵੇਖੀ ਜਾਂਦਾ ਉਦੋਂ ਦਾ। ਆ ਕੌਫੀ ਤਾਂ ਨਹੀਂ ਭਾਰੀ? ਭਾਰੀ ਤੇ ਨਹੀਂ ਗੀ? ਹੌਲੀ ਕਰਾ ਦਿੰਨੇ ਆ। ਇਹਦਾ ਵਜਨ ਕਿੰਨਾ ਕਾ? ਕਿਵੇਂ ਦਾ ਫੀਲ ਕਰ ਰਹੇ ਤੁਸੀਂ ਹੌਲਾ ਕਰਾ ਕੇ? ਆਰਗੈਨਿਕ ਫੀਲ ਕਰ ਰਹੇ ਹੋ?
2 ਘੰਟੇ ਲੇਟ ਹੋ ਗਿਆ ਨਾ।
2 ਘੰਟੇ ਪਹਿਲਾਂ ਮੈਂ ਕਿਹਾ ਕਿ ਚੂੜੀ ਮਿਲ ਗਈ ਕਿ ਨਹੀਂ?
ਠੀਕ ਆ।
ਘਿਓ ਜੰਮ ਗਿਆ ਭਾਵੇਂ ਵਿੱਚ ਇਹਦੇ।
ਨਹੀਂ, thank ਉਹ ਯਾਰ ਗੱਡੀ ਦੇ ਨਟ ਸਾਰੇ ਹੁਣ ਮੈਂ ਕੱਸ ਕੇ ਆਇਆ, ਹੱਥ ਉੱਤੇ ਚੱਲੇ ਗਏ। ਨਹੀਂ ਬਾਈ, ਬਹੁਤ ਬਹੁਤ thank you, 2 ਘੰਟੇ ਤੂੰ ਸਾਂਭ ਕੇ ਰੱਖੀ ਹੈ, ਤੈਨੂੰ ਚੇਤੇ ਸੀਗਾ।
ਹੋਰ ਭਾਈ ਕਿਵੇਂ ਹੋ ਜੀ? ਠੀਕ ਹੋ?
ਕਿਵੇਂ ਬੀਬੀ ਕੀ ਕਹਿੰਦੀ ਸੀ ਮੰਮੀ?
ਮੈਂ ਕਿਹਾ ਬਾਜ਼ਾਰ ਵਿੱਚ ਨਹੀਂ ਨਾ ਜਾਣਾ।
ਨਾ, ਏਸੀ ਵਾਲੀ ਦੱਸ ਗੱਲ ਵਾਲੀ।
ਏਸੀ ਮੰਮੀ ਆਂਦੀ ਏਸੀ ਨਹੀਂ ਚੱਲਦਾ, ਗਰਮੀ ਬੜੀ ਆਈ ਜਾਂਦੀ।
ਬੀਬੀ ਨੂੰ ਏਸੀ 'ਚ ਵੀ ਗਰਮੀ ਲੱਗਣ ਲੱਗ ਗਈ। ਬੀਬੀ ਕੀ ਚੱਕਰ ਆ?
ਖੁੱਲੇ ਤਾਂ ਫਿਰ ਤਾਂ ਏਸੀ ਦੀ ਲੋੜ ਨਹੀਂ।
ਨਾ।
ਬਸ ਏਸੀ।
ਫਿਰ ਤੂੰ ਸ਼ੀਸ਼ੇ ਖੋਲਦਾ ਹੁਣ, ਮੈਂ ਏਸੀ ਚੱਲਣ ਦਾ ਤੇ ਸ਼ੀਸ਼ੇ ਖੋਲਦਾ ਬੀਬੀ ਕਹਿੰਦੀ।
ਪਈ ਉਹ ਦੀ ਗੱਡੀ ਗਲੀ ਚ ਖਲੋਤੀ ਸੀ।
ਤੇ ਉਦੋਂ ਵੀ ਏਸੀ ਗੱਡੀ ਤਾਂ ਮੈਂ ਬੰਦ ਕਰਕੇ ਗਿਆ ਹੀ ਨਹੀਂ। ਬੀਬੀ ਬੰਦ ਹੋਈ ਸੀ ਗੱਡੀ?
ਨਹੀਂ।
ਹਾਂ।
ਤੇਰਾ ਡੈਡੀ ਚੱਲਦਾ।
ਅੱਛਾ, ਉਹ ਫਿਰ ਉਦੋਂ ਦੀ ਉਦੋਂ ਗੱਲ, ਡੈਡੀ ਨਾਲ ਗੱਲ ਕਰ, ਮੇਰੇ ਨਾਲ ਕਾਹਤੋਂ ਕਰਦੀ? ਆਪਦੇ ਪੁੱਤ ਨਾਲ ਗੱਲ ਕਰ। हमको ना ना कहो गर्मी लग रही है, हमने तो एसी में बिठा दिया है आपको। ठीक है, thank you करो मेरा।
ਵਧੀਆ ਸਿਆਣਾ ਪੁੱਤ।
Thank you करो मेरा, एसी ਚ ਪਾਇਆ ਤੁਹਾਨੂੰ। हाँ, Love you.
Thank you. ਇੱਕ ਪਹਿਲੀ ਲਾਈਨ ਚ।
Bye, take care.
ਇੱਧਰਲੀ ਲਾਈਨ ਚ ਪਹਿਲੀ ਚ ਨਹੀਂ।
ਸੁੱਖ ਸਾਂਦ ਨਾਲ ਜਾਓ ਤੇ ਸੁੱਖ ਸਾਂਦ।
ਬੇਬੇ, ਇਹ ਮੇਰੀ ਗੱਲ ਸੁਣੋ।
ਸੁਣਾਓ।
ਸੋ ਪੁੱਛ ਰਹੇ ਨੇ ਕਿ ਤੁਸੀਂ ਕਿੱਥੇ ਜਾਣਾ ਮੰਗਦੇ ਹੋ ਹੁਣ? ਸਾਰੇ ਕਿਤੇ ਤੁਸੀਂ ਘੁੰਮੇ, ਹੁਣ ਕਿੱਥੇ ਘੁੰਮਣਾ ਮੰਗਦੇ ਹੋ? ਖੁਸ਼ ਹੋ ਗਏ, ਹੁਣ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ?
ਅਸੀਂ ਜਾਣ ਦਾ ਜਿੱਥੇ ਲੋਕੀ ਘਾਹ ਖੋਦੇ ਰੰਬੇ ਤੇ ਜਾਣਾ ਸੀ ਬੰਬੇ।
ਬੰਬੇ, ਓਕੇ, ਬੰਬੇ, ਬੰਬੇ ਜਾਣਾ, ਮੁੰਬਈ।
ਬੰਬਈ, ਜਿੱਥੇ ਛਿੱਤਰਾਂ ਨੂੰ ਮਾਰ ਪਈ।
ਠੀਕ ਹੈ, ਲਵ you.